ਤੁਸੀਂ ਤਾਂ ਬਰਵਾਸੀ ਸਾਧਿਆਂ ਸਤੇ ਭਈਏ ਸਾਧਦੇ ਆ ਕੁੱਤੇ ਬੰਦੇ ਆ ਇਹ ਕੰਜਰ ਬੰਦੇ ਖਰਾਬ ਬੰਦੇ ਆ ਇਹ ਇਹਨਾਂ ਨੂੰ ਤਾਂ ਅਸੀਂ ਵੱਡ ਸਿੱਟਣਾ ਜੇ ਸਾਡੇ ਪੇਸ਼ ਜਾਵੇ ਤਾਂ ਸਾਨੂੰ ਤਾਂ ਸਾਡੇ ਜਾਣਿਆਂ ਰੋਕ ਕੇ ਆਇਆ ਕਹਿੰਦੇ ਅਸੀਂ ਵੱਡਾਂਗੇ ਤੁਸੀਂ ਨਾ ਵੱਡਿਓ ਮੇਰੀ ਮਾਇਆ ਮੇਰਾ ਵੀ ਦੇਲਿਆ ਉਨਾ ਉਹਦੀ ਮਾਂ ਕੀ ਕਰਦੀ ਹੋਗੀ ਕਿੰਨਾ ਤੜਫਦੀ ਹੋਊਗੀ ਉਸ ਬੱਚੇ ਜਿਹਦਾ ਕੀ ਕਸੂਰ ਸੀ ਜਿਹੜਾ ਇਹਨੇ ਉਹਦੇ ਨਾਲ ਇੰਨੀ ਗੰਦੀ ਹਰਕਤ ਕੀਤੀ ਮੇਰੇ ਸਾਹਮਣੇ ਉਹ ਬੰਦਾ ਲੈ ਕੇ ਆਓ ਮੈਂ ਕਿੰਨੀ ਉਸ ਬੰਦੇ ਨੂੰ ਸਜ਼ਾ ਦੇਵਾਂਗੇ ਅਸੀਂ ਆਪਣੀ ਚੌਂਕ ਦੇ ਵਿੱਚ ਇੱਥੇ ਕਿੰਨਾ ਦੁੱਖदाई ਘਟਨਾ ਹੋਈ ਨਿੱਕੀ ਜੇ ਬੱਚੀ ਕਿੰਨਾ ਰੋਂਦੀ ਆ ওভারਲੈਪ ਕਰਦੀ ਦੇਖ ਨਹੀਂ ਹੁੰਦੀ ਉਹ ਬਾਪ ਆ ਕਿੰਨਾ ਰੋਂਦਾ ਆ ਇਹ ਪੁੱਤ ਤਾਂ ਲੱਖੀਆਂ ਹਜ਼ਾਰੀ ਇਹ ਮਿਲ ਜਾਊਗੇ ਕਿਤੇ ਕਿਤੇ ਨਹੀਂ ਜੀ ਮੈਨਨੇ ਅਸੀਂ ਜਿੰਨਾ ਮਰਜੀ ਰੌਲਾ ਪਾਉਨੇ ਆ ਪਰ ਇਹ ਜਿਹੜੇ ਬਈਏ ਆ ਨਾ ਇਹ ਬਹੁਤ ਖਤਰਨਾਕ ਬੰਦੇ ਆ ਇਹਨਾਂ ਨੂੰ ਅਸੀਂ ਆਪਣੇ ਇੱਥੇ ਰਹਿ ਨਹੀਂ ਦੇਣਾ ਅਸੀਂ ਇਹ ਮਤਾ ਪੁਣਾ ਚਾਉਂਦੇ ਆ ਕਿ ਜਿਹੜਾ ਪ੍ਰਵਾਸੀ ਇੱਥੇ ਰਹਿ ਰਹੇ ਆ ਉਹਨਾਂ ਦੇ ਸਾਰੇ ਡਾਕੂਮੈਂਟ ਲੈ ਜਾਣ ਤੇ ਜਿਸ ਘਰ ਵਿੱਚ ਉਹ ਰੈਂਟ ਤੇ ਰਹਿ ਰਹੇ ਆ ਉਹ ਮਾਲਕ ਦੀ ਜ਼ਿੰਮੇਵਾਰੀ ਆ ਜੋ ਇੱਥੇ ਰਹਿ ਰਿਹਾ ਉਹਦੀ ਜ਼ਿੰਮੇਵਾਰੀ ਆ ਜੇ ਕੋਈ ਵੀ ਕੁਛ ਵੀ ਕਰਦਾ ਜ਼ੁਲਮ ਕਰਦਾ ਕਿਸੇ ਤੇ ਜਾਂ ਕੋਈ ਗੁਨਾਹ ਕਰਦਾ ਚੋਰੀ ਕਰਦਾ ਤੇ ਉਹ ਉਹਦੀ ਜ਼ਿੰਮੇਵਾਰੀ ਆ ਇਹ ਆ 5 ਸਾਲ ਦਾ ਬੱਚੇ ਨੂੰ ਬੜੀ ਬੇਰਹਾਮੀ ਨਾਲ ਕਤਲ ਕੀਤਾ ਗਿਆ ਜਿਹਦਾ ਉਹਨੂੰ ਮਾਰਿਆ ਗਿਆ ਉਹਨੂੰ ਜਸਮੀਨੀ ਤੌਰ ਤੇ ਹਰਾਸ਼ ਕੀਤਾ ਗਿਆ ਉਸ ਕਰਕੇ ਸਾਰੇ ਨੌਜਵਾਨ ਇਕੱਠੇ ਹੋਏ ਆ ਜੀ ਤੇ ਅਸੀਂ ਇਹ ਮਤਾ ਪੁਣਾ ਚਾਉਣਾ ਚਾਹੁੰਦੇ ਆ ਕਿ ਜਿਹੜਾ ਪ੍ਰਵਾਸੀ ਇੱਥੇ ਰਹਿ ਰਿਹਾ ਆ ਉਨਾ ਦੇ ਸਾਰੇ ਡਾਕੂਮੈਂਟ ਲੈ ਜਾਣ ਤੇ ਜਿਸ ਘਰ ਵਿੱਚ ਉਹ ਰੈਂਟ ਤੇ ਰਹਿ ਰਹੇ ਆ ਉਹ ਮਾਲਕ ਦੀ ਜ਼ਿੰਮੇਵਾਰੀ ਆ ਜੇ ਇੱਥੇ ਰਹਿ ਰਹੇ ਉਹਦੀ ਜ਼ਿੰਮੇਵਾਰੀ ਆ ਜੇ ਕੋਈ ਵੀ ਕੁਛ ਵੀ ਕਰਦਾ ਜ਼ੁਲਮ ਕਰਦਾ ਕਿਸੇ ਤੇ ਜਾਂ ਕੋਈ ਗੁਨਾਹ ਕਰਦਾ ਚੋਰੀ ਕਰਦਾ ਤੇ ਉਹ ਉਹਦੀ ਜ਼ਿੰਮੇਵਾਰੀ ਆ ਕ੍ਰਾਈਮ ਨੂੰ ਇਸ ਤਰ੍ਹਾਂ ਰੁਕਿਆ ਜਾ ਸਕਦਾ ਜੀ ਇਹਨਾਂ ਦੇ ਜਿਹੜੇ ਆਧਾਰ ਕਾਰਡ ਆ ਤੇ ਵੋਟਰ ਕਾਰਡ ਆ ਉਹ ਕੈਂਸਲ ਕੀਤੇ ਜਾਣ ਤੇ ਜਿਹੜੇ ਜੁਪੀ ਵਿਹਾਰ ਦੇ ਇਹਨਾਂ ਦੇ ਆਧਾਰ ਕਾਰਡ ਆ ਤੇ ਵੋਟਰ ਕਾਰਡ ਆ ਉਹ ਇਹਨਾਂ ਤੋਂ ਲੈ ਜਾਣ ਇਸ ਤਰ੍ਹਾਂ ਹੀ ਹੋ ਸਕਦਾ ਇਹਨਾਂ ਦੀਆਂ ਬੋਟਾਂ ਜੇ ਬਣੀਆਂ ਆ ਉਹ ਕੈਨਸਲ ਹੋਣ ਅਸੀਂ ਗਵਰਨਮੈਂਟ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਤੁਸੀਂ ਤਾਂ ਕੁਝ ਨਹੀਂ ਕਰਦੇ ਸਾਡਾ ਇਹੀ ਕੰਮ ਕਰ ਦਿਓ ਕਿ ਇਹਨਾਂ ਦੀਆਂ ਬੋਟਾਂ ਹੀ ਕੈਨਸਲ ਕਰ ਦਿਓ ਐਕਚੁਅਲ ਭਾਜੀ ਕੱਢ ਕੇ ਤਾਂ ਨਹੀਂ ਸਰਨਾ ਜੀ ਬਸ ਇਹੀ ਹੈ ਕਿ ਜੇ ਕੰਮ-ਕੰਮ ਆਇਆ ਇੱਥੇ ਇਹ ਸਿਰਫ ਕੰਮ ਹੀ ਕਰਨ ਵੋਟ ਦਾ ਅਧਿਕਾਰ ਨਹੀਂ ਇਹਨਾਂ ਨੂੰ ਹੋਣਾ ਚਾਹੀਦਾ ਜਿੱਦਾਂ ਦਵੇਈ ਚਾ ਗੁਜਰਾਤ ਚਾ ਅਸੀਂ ਉੱਥੇ ਕੰਮ ਕਰਨ ਜਾਂਦੇ ਆ ਠੀਕ ਹੈ ਜੀ ਤੇ ਅਸੀਂ ਕੰਮ ਕਰਕੇ ਵਾਪਸ ਆਪਣੇ ਦੇਸ਼ ਆਉਣੇ ਆ ਠੀਕ ਹੈ ਜੀ ਤੇ ਤੇ ਐਦਾਂ ਹੀ ਹੋਣਾ ਚਾਹੀਦਾ ਆ ਤੇ ਇਹਨਾਂ ਦੇ ਉਦਨ ਦੇ ਆਧਾਰ ਕਾਟ ਤੇ ਬੂਟਰ ਕਾਟ ਲੈਣੇ ਚਾਹੀਦੇ ਆ ਜਿਹੜਾ ਇਹਨਾਂ ਨੂੰ ਮਤਲਬ ਕਿਰਾਏ ਤੇ ਮਕਾਨ ਦਿੰਦਾ ਬਾਈ ਗੁਰਜੀਤ ਸਿੰਘ ਸਾਹਿਬ ਬਾਈ ਗੁਰਜੀਤ ਜੀ ਕੀ ਫਤਿਹ ਮੈਂ ਬਲਵਿੰਦਰ ਕੋਰ ਪੁਰ ਹੀਰਾ ਹੁਸ਼ਿਆਰਪੁਰ ਤੋਂ ਤੁਸੀਂ ਤਾਂ ਪਰਵਾਸੀ ਸਾਧਦੇ ਹਸ ਤੇ ਭਈਏ ਸਾਧਦੇ ਆ ਕੁੱਤੇ ਬੰਦੇ ਆ ਇਹ ਕੰਜਰ ਬੰਦੇ ਖਰਾਬ ਬੰਦੇ ਆ ਇਹ ਇਹਨਾਂ ਨੂੰ ਤਾਂ ਅਸੀਂ ਵੱਡ ਸਿੱਟਣਾ ਜੇ ਸਾਡੇ ਪੇਸ਼ ਜਾਵੇ ਤਾਂ ਸਾਨੂੰ ਤਾਂ ਸਾਡੇ ਜਾਣਿਆਂ ਰੋਕ ਕੇ ਆਇਆ ਕਹਿੰਦੇ ਅਸੀਂ ਵੱਡਾਂਗੇ ਤੁਸੀਂ ਨਾ ਵੱਡਿਓ ਇਨੀ ਰਿੱਕੇ ਜੇ ਮੁੰਡੇ ਨੂੰ ਕਿੱਦਾਂ ਬੇਰਮੀ ਦੇ ਨਾਲ ਮਾਰਿਆ ਮੈਂ ਵੀ ਮਾਂ ਆਇਆ ਮੇਰਾ ਵੀ ਦੇਲਿਆ ਹਣਾ ਉਹਦੀ ਮਾਂ ਕੀ ਕਰਦੀ ਹੋਗੀ ਕਿੰਨਾ ਤੜਫਦੀ ਹੋਊਗੀ ਉਸ ਬੱਚੇ ਜਿਹਦਾ ਕੀ ਕਸੂਰ ਸੀ ਜਿਹੜਾ ਇਹਨੇ ਉਹਦੇ ਨਾਲ ਇੰਨੀ ਗੰਦੀ ਹਰਕਤ ਕੀਤੀ ਮੇਰੇ ਸਾਹਮਣੇ ਉਹ ਬੰਦਾ ਲੈ ਕੇ ਆਓ ਮੈਂ ਕਹਿੰਦੀ ਉਸ ਬੰਦੇ ਨੂੰ ਸਜ਼ਾ ਦੇਵਾਂਗੇ ਅਸੀਂ ਆਪਣੇ ਚੌਂਕ ਦੇ ਵਿੱਚ ਇੱਥੇ ਕੱਢ ਕੇ ਲਿਆਉਣਾ ਉਹਨੂੰ ਅਸੀਂ ਬਾਹਰ ਸਾਡੇ ਮੁੰਡਿਆਂ ਨੇ ਅਸੀਂ ਦਾਅ ਤੇ ਬੈਠੇ ਹਾਂ ਜਿੱਦਾਂ ਸਾਡਾ ਦਾਅ ਲੱਗਾ ਸੀ ਉਹਨੂੰ ਖਿੱਚ ਕੇ ਲੈ ਆਉਣਾ ਇੱਥੇ ਜਦੋਂ ਸਾਡੇ ਉਹ ਹੱਥ ਆਇਆ ਕਿੰਨਾ ਉਹ ਦੁੱਖदाई ਘਟਨਾ ਹੋਈ ਨਿੱਕੀ ਜੇ ਬੱਚੀ ਕਿੰਨਾ ਰੋਂਦੀ ਆ ওভারਲਾਪ ਕਰਦੀ ਦੇਖ ਨਹੀਂ ਹੁੰਦੀ ਉਹ ਬਾਪ ਆ ਕਿੰਨਾ ਰੋਂਦਾ ਆ ਇਹ ਪੁੱਤ ਤਾਂ ਲੱਖੀਆਂ ਹਜ਼ਾਰੀ ਇਹ ਮਿਲ ਜਾਊਗੇ ਕਿਤੇ ਉਹ ਕਿਤੇ ਉਹ ਵੀ ਮੈਣੇ ਅਸੀਂ ਜਿੰਨਾ ਮਰ ਜੀ ਰੋਲਾ ਪਾਉਨੇ ਆ ਪਰ ਇਹ ਜਿਹੜੇ ਭਈਏ ਆ ਨਾ ਇਹ ਬਹੁਤ ਖਤਰਨਾਕ ਬੰਦੇ ਆ ਇਹਨਾਂ ਨੂੰ ਅਸੀਂ ਆਪਣੇ ਇੱਥੇ ਰਹਿਣ ਨਹੀਂ ਦੇਣਾ ਇਹਨਾਂ ਦੇ ਸਾਰੇ ਕਾਰਡ ਵਗੈਰਾ ਰੱਦ ਕਰੋ ਇਹਨਾਂ ਨੂੰ ਬਾਈਕਟ ਕਰੋ ਕੋਈ ਵੀ ਇਹਨਾਂ ਨਾਲ ਲੈਣ ਦੇਣ ਨਾ ਰੱਖੋ ਜਿਹੜਾ ਵੀ ਰੱਖੂਗਾ ਨਾ ਪੰਜਾਬੀ ਪੰਜਾਬੀਆਂ ਨੂੰ ਵੀ ਅਕਲ ਹੁਣ ਨਾ ਆਈ ਤਾਂ ਫਿਰ ਆਣੀ ਵੀ ਹੈ ਨਹੀਂਗੀ ਸਾਡੇ ਪੰਜਾਬੀਆਂ ਨੂੰ ਕਿਆ ਜਾ ਰਿਹਾ ਕਿ ਵੋਟਾਂ ਦੀ ਗੱਲ ਜਾ ਰਹੀ ਹੈ ਇਹ ਸਾਰੇ ਵੋਟਾਂ ਦੀ ਖਾਤਰ ਹੀ ਉਹਨਾਂ ਨੂੰ ਅਗਰਬਤੀ ਧੂਪ ਬੱਤੀ ਕੀਤੀ ਜਾਂਦੀ ਆ ਭਈਆਂ ਨੂੰ ਹੋਰ ਭਈਏ ਸਾਡੇ ਕੁਛ ਨਹੀਂ ਕਰਦੇ ਹੈਗੇ ਉਹਨਾਂ ਦੀ ਵੋਟ ਵੈਣੀ ਕਰਕੇ ਉਹਨਾਂ ਦੇ ਪੈਰ ਜੰਮੀ ਹੋ ਆ ਉਹਨਾਂ ਦੀ ਕੈਨਸਲ ਹੋਣੀ ਚਾਹੀਦੀ ਹੈ ਵੋਟੇ ਬਿਲਕੁਲ ਜੋ ਇਹ ਮੰਦਭਾਗੀ ਜਿਹੜੀ ਘਟਨਾ ਆ ਉਹ ਇੱਕ ਪ੍ਰਵਾਸੀ ਵੱਲੋਂ ਕੀਤੀ ਗਈ ਉਹਦਾ ਜਿੰਨਾ ਵੀ ਜਿਹੜਾ ਦੁੱਖ ਉਹ ਸਾਡੇ ਸਾਰਿਆਂ ਦੇ ਮਨਾਂ ਦੇ ਵਿੱਚ ਮੈਨੂੰ ਲੱਗਦਾ ਵੀ ਬਿਆਨ ਨਹੀਂ ਕੀਤਾ ਜਾ ਸਕਦਾ ਜਿਸ ਤਰ੍ਹਾਂ ਉਸ ਵਿਚਾਰੇ ਬੱਚੇ ਨੂੰ ਮੌਤ ਦੇ ਘਾਟੋਂ ਉਤਾਰਿਆ ਇਵਨ ਕੀ ਦਸੰਦੇ ਵਿੱਚ ਇਹ ਵੀ ਆਇਆ ਸੁਣਦੇ ਵਿੱਚ ਕਿ ਉਸ ਬੰਦੇ ਨੇ ਬੱਚੇ ਨੂੰ ਇੰਨੀ ਗਰਿੰਦਗੀ ਦੇ ਨਾਲ ਕੁੱਟੇ ਮਾਰ ਕੀਤੀ ਗਈ ਉਹਦੇ ਸਿਰ ਦੇ ਵਿੱਚ ਇੱਕ ਮਾਰੀ ਗਈ ਔਰ ਫਿਰ ਵੀ ਜਦੋਂ ਉਹ ਬੱਚਾ ਨਹੀਂ ਮਰਿਆ ਤਾਂ ਉਹਦੀ ਉਹ ਪੈਂਟ ਜਿਹੜੀ ਹੈ ਉਹਦੀ ਪਜਾਮੀ ਪਾਈ ਹੋਸੀ ਉਹਦੇ ਨਾਲ ਉਹ ਜਿਹੜਾ ਗਲਾ ਆ ਉਹ ਕੁੱਟਿਆ ਗਿਆ ਔਰ ਉਹਦੀ ਜਿਹੜੀ ਜੀਭ ਸੀ ਨਾ ਉਹ ਵੀ ਉਹਦੇ ਬੰਦਾਂ ਨੇ ਵਿਚਾਰੇ ਆ ਕੇ ਜਿਹੜੀ ਆ ਉਹ ਕੱਟ ਹੋ ਚੁੱਕੀ ਸੀ ਇੰਨੀ ਦਰਿੰਦਗੀ ਦੇ ਨਾਲ ਜਿਹੜਾ ਉਸ ਬੱਚੇ ਦਾ ਕਤਲ ਕੀਤਾ ਇਹ ਜਿਸ ਨੂੰ ਉਹ ਸ਼ਬਦਾਂ ਦੇ ਵਿੱਚ ਵੀ ਨਹੀਂ ਬਿਆਨ ਕਰ ਸਕਦੇ ਦੇਖੋ ਜਿਹੜੀ ਸਰਕਾਰ ਦਾ ਜੋ ਨਜ਼ਰੀਆ ਹੈ ਜੋ ਉਹਨਾਂ ਦਾ ਇੱਕ ਜਿਹੜਾ ਇਹ ਵੋਟ ਬੈਂਕ ਹੈ ਬਹੁਤ ਵੱਡਾ ਜੇਤੇ ਉਹ ਹਜੇ ਤੱਕ ਮੈਨੂੰ ਲੱਗਦਾ ਵੀ ਬਹੁਤ ਕੋਈ ਵੀ ਤਕਰੀਬਨ ਬੋਲਿਆ ਨਹੀਂ ਇਸ ਮੁੱਦੇ ਦੇ ਉੱਤੇ ਹਾਲਾਂਕਿ ਜਿੰਨੇ ਵੀ ਕ੍ਰਾਈਮ ਕਰਕੇ ਜੂਪੀ ਬਿਹਾਰ ਦੇ ਤੋਂ ਜਿੰਨੇ ਵੀ ਕ੍ਰਾਈਮ ਕਰਕੇ ਉਹ ਸਾਰੇ ਇਹ ਤੈਨੂੰ ਧਰਮਸ਼ਾਲਾ ਸਮਝਦੇ ਆ ਪੰਜਾਬ ਨੂੰ ਕਿ ਅਸੀਂ ਜਿਹੜਾ ਵੀ ਮਰਜ਼ੀ ਕ੍ਰਾਈਮ ਕਰੀਏ ਚੇਟਾ ਮਰਜ਼ੀ ਵੱਡਾ ਕ੍ਰਾਈਮ ਕਰੀਏ ਤੇ ਅਸੀਂ ਪੰਜਾਬ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਸੇਫ ਸਮਝ ਲੈਂਦੇ ਆ ਔਰ ਪੰਜਾਬੀ ਸਾਡੇ ਇੰਨੇ ਕ ਹਮਦਰਦੀ ਆ ਕਿ ਅਸੀਂ ਹਮੇਸ਼ਾ ਤੁਹਾਨੂੰ ਪਤਾ ਵੀ ਜਿਹੜੀ ਪੰਜਾਬੀ ਕੌਮ ਆ ਇਹ ਹਮੇਸ਼ਾ ਹੈਲਪਫੁਲ ਰਹੀ ਆ ਪਰ ਇਹ ਸਾਡੇ ਲੋਕਾਂ ਦਾ ਇਹ ਨਜਾਇਜ਼ ਫਾਇਦਾ ਚੱਕਦੇ ਆ ਔਰ ਇਹਦੇ ਉੱਤੇ ਜਿਹੜੇ ਸਰਕਾਰ ਆ ਜਿੱਥੇ ਤੱਕ ਫੇਲ ਹੋਈ ਆ ਇਸ ਬੱਚੇ ਦੇ ਉੱਤੇ ਕੋਈ ਵੀ ਬਿਆਨ ਨਹੀਂ ਆਉਣਾ ਕੱਲ ਮੈਂ ਦੇਖ ਰਿਹਾ ਸੀ ਕਿ ਮਹੰਦਰ ਕੇਪੀਜੀ ਦੇ ਬੇਟੇ ਦੀ ਡੈਥ ਹੋਈ ਆ ਔਰ ਮੁੱਖ ਮੰਤਰੀ ਜੀ ਦਾ ਬਿਆਨ ਆ ਜਾਂਦਾ ਬਹੁਤ ਜਲਦੀ ਕੀ ਬਹੁਤ ਮੰਦ ਭਾਗੀ ਕਿ ਉਹ ਇੱਕ ਲੀਡਰ ਦਾ ਬੱਚਾ ਸੀ ਦੁੱਖ ਸਾਂਭੂ ਵੀ ਆ ਬਹੁਤ ਕਿਸੇ ਦਾ ਬੱਚਾ ਨਹੀਂ ਹੋਣਾ ਚਾਹੀਦਾ ਪਰ ਫਿਰ ਵੀ ਸਾਡੇ ਮੁੱਖ ਮੰਤਰੀ ਦਾ ਇੱਕ ਵੀ ਬਿਆਨ ਇਸ ਬੱਚੇ ਦੇ ਉੱਤੇ ਨਹੀਂ ਆਉਣਾ ਤੇ ਮੈਨੂੰ ਲੱਗਦਾ ਕਿ ਤਨਾ ਕਿਤੇ ਬਹੁਤ ਸਾਡੇ ਪੰਜਾਬੀਅਤ ਲਈ ਬਹੁਤ ਸ਼ਰਮ ਦੀ ਗੱਲ ਆ ਦੇਖੋ ਜਿੱਦਾਂ ਵੀ ਪਹਿਲੋਂ ਤੋਂ ਅਸੀਂ ਇਹ ਇਹਨਾਂ ਨੂੰ ਕਹਿੰਦੇ ਆ ਜਿੰਨੇ ਵੀ ਸਾਡੇ ਇੱਥੇ ਲੀਡਰ ਆ ਖਾਸ ਕਰਕੇ ਸਾਡੇ ਸਰਕਾਰ ਦੇ ਜਿਹੜੇ ਮੇਅਰ ਸਾਹਿਬ ਹੀ ਇੱਥੋਂ ਪੂਰੇ ਹੁਸ਼ਿਆਰਪੁਰ ਨੂੰ ਰੀਡ ਕਰਦੇ ਆ ਤੇ ਮੈਂ ਤਾਂ ਇਹ ਹੀ ਕਹਾਂਗਾ ਵੀ ਇਹ ਜਿੰਨੀ ਜਲਦੀ ਹੋ ਸਕੇ ਇਹਨਾਂ ਦੀਆਂ ਜਿਹੜੀਆਂ ਆ ਬਣਦੀਆਂ ਜਿਹੜੀਆਂ ਵੈਰੀਫਿਕੇਸ਼ਨ ਆ ਇਹਨਾਂ ਦੀਆਂ ਉਧਰੋਂ ਪੀਸੀਆਂ ਮੰਗਵਾਉਣ ਜਿੰਨਾ ਹੋ ਸਕਦਾ ਇਹਨਾਂ ਦਾ ਸਾਰਾ ਜਿਹੜਾ ਕਾਮਗਾਮ ਆ ਉਹ ਦੇਖ ਕੇ ਜੇ ਨਹੀਂ ਇਹ ਕਰਦੇ ਤਾਂ ਉਹ ਤੋਂ ਬਾਅਦ ਜੇ ਮੌਜਬਾਨੀ ਢੜਕਦੀ ਆ ਤਾਂ ਉਹਦੇ ਜਿਹੜੇ ਕਸੂਰਵਾਰ ਆ ਇਹ ਪ੍ਰਸ਼ਾਸਨ ਹੋਊਗਾ ਇਹ ਸਰਕਾਰ ਹੋਊਗੀ ਸਾਰਿਆਂ ਤੋਂ ਪਹਿਲਾਂ ਤਾਂ ਮੈਂ ਇੱਕ ਹੱਥ ਜੋੜ ਕੇ ਬੇਨਤੀ ਕਰਨੀ ਚਾਹਣਾ ਆਪਣੇ ਸਾਰੇ ਨਗਰ ਨਿਵਾਸੀਆਂ ਨੂੰ ਕੋ ਹਿਸ਼ਾਰਪੁਰ ਜ਼ਿਲ੍ਹੇ ਦੇ ਨਿਵਾਸੀਆਂ ਨੂੰ ਇਹ ਜਿਹੜੀ ਬੱਚੇ ਦੇ ਨਾਲ ਮੰਦ ਭਾਗੀ ਘਟਨਾ ਹੋ ਗਈ ਆ ਉਹਦੀਆਂ ਕਿਰਪਾ ਕਰਕੇ ਤਸਵੀਰਾਂ ਨੈਟ ਤੇ ਸੋਸ਼ਲ ਮੀਡੀਆ ਤੇ ਵਾਇਰਲ ਕਰਾਉਣੀਆਂ ਬੰਦ ਕੀਤੀਆਂ ਜਾਂ। ਇਹ ਸੋਚਣਾ ਕਿ ਮੈਂ ਫੋਟੋ ਨੂੰ ਅਪਲੋਡ ਕਰ ਦਵਾਂ ਤੇ ਮੇਰਾ ਬਹੁਤ ਜ਼ਿਆਦਾ ਉਹਨਾਂ ਦੇ ਨਾਲ ਦੁੱਖ ਸਾਂਝਾ ਹੋ ਰਿਹਾ ਇਹ ਗਲਤ ਗੱਲ ਆ। ਉਹ ਮਾਪੇ ਦੇ ਉੱਤੇ ਕੀ ਬੀਤਦੀ ਹੋਏਗੀ ਇਹ ਫੋਟੋ ਦੁਬਾਰਾ ਬਾਰ-ਬਾਰ ਬਾਰ-ਬਾਰ ਨੈਟ ਦੇ ਉੱਪਰ ਆਉਣ ਦੇ ਨਾਲ। ਠੀਕ ਹੈ ਜੀ ਨੰਬਰ 1 ਨੰਬਰ 2 ਜੀ ਸਾਡੀਆਂ ਦੋ ਹਿਸ਼ਾਰਪੁਰ ਦੇ ਵਿੱਚ ਪੁਰੇਰਾ ਸਾਡਾ ਪਿੰਡ ਆ ਸਾਡੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਨਾਜਾਇਜ਼ ਕਬਜ਼ੇ ਹੋਏ ਹੋਏ। ਠੀਕ ਹੈ ਜੀ ਉਦੇ ਰਿਗਾਰਡਿੰਗ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜਿੰਨੇ ਵੀ ਨਿਜਾਇਜ਼ ਕਬਜ਼ੇ ਆ ਉਹ ਅਸੀਂ ਇਹਨਾਂ ਪ੍ਰਵਾਸੀਆਂ ਤੋਂ ਛਡਾਉਣਾ ਚਾਹੁੰਦੇ ਆ ਨੰਬਰ 1 ਸੀ ਨੰਬਰ 2 ਹੈਗਾ ਕਿ ਜਿੰਨੇ ਵੀ ਸਾਡੇ ਐਨਆਰਆਈ ਵੀਰਵਾਰ ਬੈਠੇ ਆ ਉਹਨਾਂ ਦੀਆਂ ਕੋਠੀਆਂ ਦੇ ਵਿੱਚ ਵੀ ਇਹ ਬੈਠੇ ਹੋਏ ਆ ਉਹ ਜੇ ਦੇਖਣਾ ਚਾਹੁੰਦੇ ਆ ਤਾਂ ਖੁਦ ਇੱਕ ਉਹਨਾਂ ਦਾ ਮੈਂਬਰ ਇੱਥੇ ਰਵੇ ਤਾਂ ਕਿ ਉਹਨਾਂ ਦੀ ਆਪਣੀ ਜ਼ਿੰਮੇਵਾਰੀ ਹੋਵੇ ਤੇ ਲਿਖਤੀ ਰੂਪ ਦੇ ਵਿੱਚ ਉਹ ਮੇਅਰ ਦੇ ਕੋਲ ਐਮਸੀ ਦੇ ਕੋਲ ਉਹਨਾਂ ਦੀ ਰਿਪੋਰਟ ਹੋਵੇ ਵੀ ਹਾਂ ਇਹ ਕੋਈ ਵੀ ਕ੍ਰਾਈਮ ਕਰਦਾ ਤਾਂ ਇਹਦੇ ਜ਼ਿੰਮੇਵਾਰ ਅਸੀਂ ਆ ਨਾ ਕਿ ਇਹ ਕਿ ਉਹ ਬਾਹਰ ਬੈਠੇ ਆ ਉਹਨਾਂ ਦੇ ਮਗਰੋਂ ਘਾਰੇ ਸੰਭਾਲ ਰਹੇ ਆ ਕੋਈ ਬੰਦਾ ਢਿੱਲਾ ਮੱਠਾ ਹੋ ਜਾਂਦਾ ਤਾਂ ਐਨਆਰਆਈ ਉਹਨਾਂ ਨੂੰ ਪੈਸੇ ਭੇਜਦੇ ਆ ਤੇ ਕੋਈ ਗੱਲ ਨਹੀਂ ਸਾਡਾ ਘਰ ਸੰਭਲਦੇ ਆ ਤੇ ਜਿਹੜੀ ਇਹ ਘਟਨਾ ਹੋਈ ਹੈ ਇਸ ਤੋਂ ਬਾਅਦ ਮੈਂ ਨਹੀਂ ਚਾਹੁੰਦਾ ਵੀ ਉਹ ਪਿੰਡ ਦੇ ਵਿੱਚ ਕਿਸੇ ਵੀ ਐਨਆਰਆਈ ਦੇ ਘਰ ਇਹ ਪ੍ਰਵਾਸੀ ਰਹਿਣ ਠੀਕ ਆ ਜੀ ਇੱਕ ਹੋਰ ਸਾਡੀ ਮੰਗ ਇਹਨਾਂ ਉਹ ਮੇਅਰ ਸਾਹਿਬ ਨੂੰ ਵੀ ਸਾਡੇ ਪਿੰਡ ਦੇ ਆ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਵੀ ਜਿੰਨਾ ਵੀ ਸਾਡਾ ਚੋਆ ਇਹਦੇ ਆਲੇ ਦੁਆਲੇ ਜਿੰਨੇ ਵੀ ਬੰਦੇ ਬੈਠੇ ਹੋਏ ਆ ਅਸੀਂ ਜੇ 1 ਮੀਟਰ ਦਾ ਕਨੈਕਸ਼ਨ ਲਵਾਉਣਾ ਹੋਵੇ ਨਾ ਤੇ ਸਾਡੀਆਂ ਜੁੱਤੀਆਂ ਘਸ ਜਾਂਦੀਆਂ ਨੇ ਮੀਟਰ ਲਵਾਉਣ ਨੂੰ ਉਹ ਝੁੱਗੀਆਂ ਦੇ ਵਿੱਚ ਮੀਟਰ ਲਵਾ ਕੇ ਬੈਠਿਆ ਕੀ ਗੱਲ ਉਹਨਾਂ ਨੂੰ ਪਤਾ ਨਹੀਂ ਵੇ ਮੀਟਰ ਕਿੱਦਾਂ ਲੱਗਿਓਆ ਕਿੱਦਾਂ ਰਹਿੰਦੇ ਆ ਕੋਈ ਉਹਨਾਂ ਦੇ ਕੋਲ ਆਧਾਰ ਕੜ ਇਹ ਕਿੱਥੇ ਦਾ ਔਰ ਇੱਕ ਉਧਰਲਾ ਦੋਨੇ ਰਸਣ ਰੈਂਦੇ ਪਏ ਇੱਕ ਡੱਬੇ ਉਨਾਂ ਦਾ ਉੱਥੇ ਬੈਠਿਆ ਇੱਕ ਇੱਥੇ ਬੈਠਿਆ ਦੋਨੇ ਪਾਸੇ ਰਸਣ ਉਹਨਾਂ ਦਾ ਤਾਂ ਆਪਣੇ ਆਪ ਹੀ ਕ੍ਰਾਈਮਾਂ ਨੂੰ ਦਮਾ ਦੇ ਜਾਣਾ ਜਿਸ ਬੰਦੇ ਨੇ ਭਾਜੀ ਕਮਾ ਕੇ ਖਾਣਾ ਹੋਵੇ ਨਾ ਉਹਦਾ ਕ੍ਰਾਈਮਾਂ ਨੂੰ ਦਮਾ ਨਹੀਂ ਚੰਦਾ ਉਹ ਹੁੰਦਾ ਕਿ ਮੈਂ ਰੋਟੀ ਖਾ ਲਈਏ ਤੇ ਮੈਂ ਅੱਗੇ ਖਾਣੀ ਆ ਇਹਨਾਂ ਨੂੰ ਰਸਣ ਪਾਣੀ ਅਸੀਂ ਦੇ ਰਹੇ ਆਂ ਇਹਨਾਂ ਨੂੰ ਸਿਰ ਤੇ ਅਸੀਂ ਚੜਾਇਆ ਤੇ ਸਾਡੇ ਜੁੱਤੀਆਂ ਮਾਰਨ ਲੱਗੇ ਔਰ ਇਹ ਮੀਟਿੰਗ ਜਿਹੜੀ ਹੋਈ ਹੈ ਇੱਕ ਬਿਲਕੁਲ ਛੋਟੀ ਆ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਅਗਲੀ ਮੀਟਿੰਗ ਹੋਏਗੀ ਉਹਦੇ ਵਿੱਚ ਅਸੀਂ ਇਹਨਾਂ ਨੂੰ ਬਕਾਇਦਾ ਟਾਈਮ ਦਿੰਨੇ ਆਂ ਵੀ ਉਦੋਂ ਤੱਕ ਤੁਸੀਂ ਇਹ ਖਾਲੀ ਕਰੋ ਤੇ ਉਹਦੇ ਵਿੱਚ ਮੇਰ ਸਾਹਿਬ ਵੀ ਇੱਥੇ ਹੋਣਗੇ ਸਾਡੇ ਪਿੰਡ ਦੇ ਪ੍ਰਧਾਨ ਮਨਜੀਤ ਸਿੰਘ ਰਾਏ ਉਹ ਵੀ ਇੱਥੇ ਹੋਏਗੇ ਤੇ ਜ਼ਥੇਦਾਰ ਹਣੀ ਵੀ ਇੱਥੇ ਹੋਣਗੇ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਅਗਲੀ ਮੀਟਿੰਗ ਇਹੀ ਰੱਖਣ ਜਾ ਰਹੇ ਆਂ ਇਹ ਮਤਮ ਮਾਦੀ ਵਰਾਈ ਤਾਂ ਦੇ ਨਹੀਂ ਦੱਸਣਾ ਚ